ਸਵਾਗਤ ਹੈ ਤੁਹਾਡਾ ਸਾਡੇ ਚੈਨਲ Peeri fakiri noor ਵਿੱਚ। ਸਾਡੇ ਚੈਨਲ ਨਾਲ ਜੁੜੀਆਂ ਸਾਰੀਆਂ ਰੂਹਾਂ ਨੂੰ ਜੈ ਪੀਰਾਂ, ਫਕੀਰਾਂ, ਗੁਰੂਆਂ, ਦੇਵੀ ਦੇਵਤਿਆਂ ਦੀ ਜੈ, ਸੋਹਣੇ ਰੱਬ ਦੀ ਸਦਾ ਹੀ ਜੈ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਕਿਸੇ ਵੀ ਪੀਰ, ਫਕੀਰ, ਪੈਗੰਬਰ, ਮੁਰਸ਼ਿਦ ਦੀ ਇਬਾਦਤ, ਸਿੱਧੀ Kalam, Manter Jaap, Kalma, ਬੰਦਗੀ Path ਕਰਨ ਤੋਂ ਪਹਿਲਾਂ ਪੜ੍ਹੀ ਜਾਣ ਵਾਲੀ Kalam ਦੀ। ਇਹ ਛੋਟੀ ਜਿਹੀ Kalam ਖਵਾਜਾ ਗਰੀਬ ਨਵਾਜ਼ ਸਰਕਾਰ ਨੇ, ਹਜ਼ਰਤ ਖਵਾਜਾ ਗਰੀਬ ਨਿਵਾਜ਼ ਸਰਕਾਰ ਨੇ ਆਪਣੇ ਮੁਰੀਦਾਂ ਨੂੰ ਦੱਸੀ। ਇਸ Kalam ਦੇ ਹਜ਼ਾਰਾਂ ਫਾਇਦੇ ਨੇ। ਇਹ Kalam ਅੱਲਾਹ ਪਾਕ ਸੱਚੇ ਰੱਬ ਦੀ ਹੈ। ਜੇਕਰ ਤੁਸੀਂ ਕੋਈ ਵੀ ਪੀਰ, ਫਕੀਰ, ਮੁਰਸ਼ਿਦ ਰੱਬ ਦੀ ਬੰਦਗੀ Path ਕਰਦੇ ਹੋ ਤਾਂ ਪਹਿਲਾਂ ਇਸ Kalam ਦਾ Jaap ਕਰੋ। ਤੇਤੀ ਵਾਰ, ਇਕਤਾਲੀ ਵਾਰ, ਇਕਵੰਜਾ ਵਾਰ, ਇੱਕ ਸੌ ਇੱਕ ਵਾਰ, ਪੰਜ ਸੌ ਵਾਰ, ਗਿਆਰਾਂ ਸੌ ਵਾਰ, ਜਿੰਨਾ ਤੁਹਾਡਾ ਦਿਲ ਕਰਦਾ ਹੈ ਤੁਸੀਂ ਇਸ ਦਾ Jaap ਕਰ ਸਕਦੇ ਹੋ, ਕਿਉਂਕਿ ਇਹ ਉਸ ਸੱਚੇ ਰੱਬ ਅੱਲਾਹ ਪਾਕ ਦੀ Kalam ਹੈ। ਇਸ ਨੂੰ ਜਿੰਨਾ ਤੁਹਾਡਾ ਦਿਲ ਕਰਦਾ ਹੈ ਤੁਸੀਂ ਇਸ ਨੂੰ ਪੜ੍ਹ ਸਕਦੇ ਹੋ। ਇਸ Kalam ਦਾ ਬਹੁਤ ਜ਼ਿਆਦਾ ਫਾਇਦਾ ਲਾਭ ਹੋਵੇਗਾ। ਰੱਬ ਆਪ ਤੁਹਾਡੀ ਇਬਾਦਤ ਵਿੱਚ ਸਹਾਈ ਹੋਵੇਗਾ, ਤੁਹਾਡਾ ਮਦਦਗਾਰ ਹੋਵੇਗਾ। ਰੱਬ ਦੀਆਂ, ਅੱਲਾਹ ਪਾਕ ਦੀਆਂ ਰਹਿਮਤਾਂ ਦੀ ਬਾਰਿਸ਼ ਹੋਵੇਗੀ। ਰੱਬ ਆਪ ਮਲਾਹ ਬਣੇਗਾ, ਰੂਹਾਨੀ ਫੈਜ਼ ਵੀ ਜਾਰੀ ਹੋਣਗੇ। ਇਸ Kalam ਨੂੰ ਪੜ੍ਹਨ ਤੋਂ ਪਹਿਲਾਂ ਤੁਸੀਂ ਆਪਣੀ ਇਬਾਦਤ, Path, Kalma, Manter Jaap ਕਰੋ, ਤੁਹਾਨੂੰ ਪਹਿਲਾਂ ਨਾਲੋਂ ਜ਼ਿਆਦਾ ਸਫਲਤਾ ਮਿਲੇਗੀ ਔਰ ਸੱਚੇ ਰੱਬ ਅੱਲਾਹ ਪਾਕ ਦੀ ਰਹਿਮਤ ਵੀ ਹੋਵੇਗੀ, ਕਿਉਂਕਿ ਇਹ Kalam ਹਜ਼ਰਤ ਖਵਾਜਾ ਗਰੀਬ ਨਵਾਜ਼ ਸਰਕਾਰ ਨੇ ਆਪਣੇ ਮੁਰੀਦਾਂ ਨੂੰ ਦੱਸੀ ਸੀ ਤੇ ਇਸ Kalam ਨੂੰ ਪੜ੍ਹਨ ਦੇ ਹੀ ਬਹੁਤ ਫਾਇਦੇ ਨੇ, ਰਹਿਮਤਾਂ, ਫਜ਼ੀਲਤਾਂ, ਫੈਜ਼, ਬਹੁਤ ਸਾਰੀਆਂ ਨਿਆਮਤਾਂ ਨੇ। ਇਹ Kalam dua ਬਹੁਤ ਤਾਕਤਵਰ ਹੈ। ਇਸ Kalam ਵਿੱਚ ਰੱਬ ਦਾ ਜ਼ਿਕਰ ਹੈ। ਇਸ ਵਿੱਚ ਰੱਬ ਦੇ, ਅੱਲਾਹ ਤਾਲਾ ਦੇ ਮੁਵੱਕਲ ਫਰਿਸ਼ਤੇ ਹੁੰਦੇ ਹਨ ਜੋ ਸਾਡੀ ਮਦਦ ਕਰਦੇ ਹਨ, ਮਦਦਗਾਰ ਹੁੰਦੇ ਹਨ। ਇਸ ਕਲਮੇ dua ਨਾਲ ਉਹ ਕੰਮ ਵੀ ਹੋ ਜਾਂਦੇ ਹਨ ਜੋ ਅੜੇ ਹੋਣ ਜਾਂ ਰੋਕ ਲੱਗੀ ਹੋਵੇ। ਇਸ ਨੂੰ ਪੜ੍ਹਨ ਨਾਲ ਬਹੁਤ ਸਾਰੇ ਕੰਮ ਹੁੰਦੇ ਹਨ। ਜੇਕਰ ਤੁਹਾਡੇ ਤੇ ਕਿਸੇ ਤਰ੍ਹਾਂ ਦਾ ਕਰਜ਼ਾ ਹੈ, ਤੁਸੀਂ ਕਰਜ਼ੇ ਤੋਂ ਮੁਕਤੀ ਚਾਹੁੰਦੇ ਹੋ, ਇਸ ਨਾਲ ਰੋਜ਼ੀ ਰੋਟੀ, ਗਰੀਬੀ ਦਾ ਮਸਲਾ ਖਤਮ ਹੁੰਦਾ ਹੈ। ਜੇਕਰ ਕੋਈ ਦੁਸ਼ਮਣ ਹੈ, ਤੁਹਾਨੂੰ ਪਰੇਸ਼ਾਨ ਕਰਦਾ ਹੈ, ਤਾਂ ਤੁਹਾਡੀ ਦੁਸ਼ਮਣਾਂ ਤੋਂ ਵੀ ਹਿਫਾਜ਼ਤ ਹੋਵੇਗੀ। ਰੱਬ ਦਾ ਜ਼ਿਕਰ ਇਸ dua ਵਿੱਚ ਰੱਬ ਆਪ ਮਿਹਰਬਾਨ ਹੋ ਜਾਂਦਾ ਹੈ, ਕਿਉਂਕਿ ਇਸ ਵਿੱਚ ਰੱਬ ਦਾ ਜ਼ਿਕਰ ਹੈ। ਕੁੱਲ ਮਿਲਾ ਕੇ ਇਹ dua ਪੜ੍ਹਨ ਵਾਲੇ ਤੇ ਰੱਬ ਦੀਆਂ ਰਹਿਮਤਾਂ ਹੋ ਜਾਂਦੀਆਂ ਹਨ। ਜਦੋਂ ਰੱਬ ਦੀ ਰਹਿਮਤ ਉਸ ਦੀ ਨਿਗਾਹ ਹੁੰਦੀ ਹੈ ਤਾਂ ਸਭ ਕੁਝ ਬਦਲ ਜਾਂਦਾ ਹੈ, ਔਰ ਜਦੋਂ ਉਸ ਮਾਲਕ ਦੀ ਰਹਿਮਤ ਹੁੰਦੀ ਹੈ ਤਾਂ ਸਭ ਮੁਸ਼ਕਲਾਂ ਦਾ ਹੱਲ ਹੋ ਜਾਂਦਾ ਹੈ। ਇਸ ਤਾਕਤਵਰ dua ਵਜ਼ੀਫੇ ਵਿੱਚ ਬਹੁਤ ਸ਼ਕਤੀ ਹੈ। ਇਸ ਵਿੱਚ ਅੱਲਾ ਦੇ ਮੁਅੱਕਲ ਹੁੰਦੇ ਹਨ ਜੋ ਸਾਡੇ ਸਾਰੇ ਮਸਲੇ ਹੱਲ ਕਰਦੇ ਹਨ, ਪਰ ਇਹ ਸਭ ਅਸਰ ਦੇਖਣ ਲਈ ਸਾਨੂੰ ਮਿਹਨਤ ਕਰਨੀ ਪੈਣੀ ਹੈ। ਇਸ dua ਨੂੰ ਬਹੁਤ ਵਾਰ, ਵਾਰ-ਵਾਰ ਇਸ ਦਾ ਹਰ ਰੋਜ਼ Jaap ਕਰਨਾ ਪੈਣਾ ਹੈ। ਬਹੁਤ ਜ਼ਿਆਦਾ ਪੜ੍ਹਾਈ ਕਰਨੀ ਪੈਣੀ ਹੈ। ਜਿੰਨਾ ਜ਼ਿਆਦਾ Jaap ਕਰਾਂਗੇ, ਓਨੀ ਹੀ Kalam ਦੀ ਸ਼ਕਤੀ ਦੇਖਣ ਨੂੰ ਮਿਲੇਗੀ। ਬਹੁਤ ਸਾਰੇ ਭਗਤ ਮੁਰੀਦ ਲੋਕ ਕੀ ਕਰਦੇ ਹਨ ਕਿ ਬਹੁਤ ਸਾਰੇ ਲੋਕ ਇਸ dua ਨੂੰ ਥੋੜ੍ਹਾ ਜਿਹਾ ਪੜ੍ਹਦੇ ਹਨ ਔਰ ਫਿਰ ਛੱਡ ਦਿੰਦੇ ਹਨ। ਦੋ ਚਾਰ ਦਿਨ ਪੜ੍ਹ ਕੇ ਫਿਰ ਇਸ Kalam ਨੂੰ ਛੱਡ ਦਿੰਦੇ ਹਨ। ਜੇਕਰ ਤੁਸੀਂ ਉਸ ਸੱਚੇ ਰੱਬ ਦੀ ਰਹਿਮਤ ਲੈਣੀ ਹੈ, ਉਸ ਦੇ ਮੁਅੱਕਲ ਫਰਿਸ਼ਤਿਆਂ ਕੋਲੋਂ ਮਦਦ ਲੈਣੀ ਹੈ, ਤਾਂ ਤੁਹਾਨੂੰ ਹਰ ਰੋਜ਼ ਲਗਾਤਾਰ ਇਹ dua Wazifa ਪੜ੍ਹਨਾ ਹੀ ਪੈਣਾ ਹੈ। ਕੋਈ ਵੀ ਨਾਗਾ ਨਹੀਂ ਪਾਉਣਾ। ਲਗਾਤਾਰ ਕਈ ਦਿਨ, ਕਈ ਮਹੀਨੇ ਪੜ੍ਹਦੇ ਰਹੋ, ਫਿਰ ਇਸ Kalam ਦੇ ਵਜ਼ੀਫੇ ਦੇ ਮੁਅੱਕਲ ਫਰਿਸ਼ਤੇ ਤੁਹਾਡੇ ਨਾਲ ਗੱਲ ਵੀ ਕਰਨਗੇ। ਇਹ ਸਭ ਤਾਕਤ ਸ਼ਕਤੀ dua ਵਜ਼ੀਫੇ ਦੇ ਅੰਦਰ ਹੀ ਛਿਪੀ ਹੁੰਦੀ ਹੈ, ਜਿਸ ਨੂੰ ਲਗਾਤਾਰ Jaap ਸ਼ਕਤੀ ਨਾਲ ਜਗਾਉਣਾ ਪੈਂਦਾ ਹੈ। ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਜੋ ਮਿਹਨਤ ਕਰੇਗਾ ਉਸ ਨੂੰ ਹੀ ਇਸ Kalam ਦੀ ਸ਼ਕਤੀ ਦਿਖਾਈ ਦੇਵੇਗੀ, ਉਸ ਨੂੰ ਹੀ ਇਸ ਦਾ ਅਸਰ ਮਹਿਸੂਸ ਹੋਵੇਗਾ। ਹੁਣ ਤੁਹਾਨੂੰ ਉਹ Kalam ਦੱਸਦੇ ਹਾਂ, ਖਵਾਜਾ ਗਰੀਬ ਨਵਾਜ਼ ਸਰਕਾਰ ਦੀ Kalam, ਔਰ ਇਸ ਦਾ ਮਤਲਬ ਕੀ ਹੈ। ਔਰ ਇਹ Kalam ਤੁਹਾਨੂੰ ਸਕਰੀਨ ਤੇ ਲਿਖੀ ਹੋਈ ਵੀ ਮਿਲ ਜਾਵੇਗੀ। ਔਰ Kalam ਇਸ ਤਰ੍ਹਾਂ ਹੈ: ਅਲਹਮਦੁ ਲਿল্ਲਾਹਿ ਰੱਬਿਲ ਆਲਮੀਨ, ਅਲਹਮਦੁ ਲਿল্ਲਾਹਿ ਰੱਬਿਲ ਆਲਮੀਨ। ਇੱਕ ਵਾਰੀ ਫਿਰ ਸੁਣ ਲਵੋ, ਇਹ ਤੁਹਾਨੂੰ ਹਿੰਦੀ ਵਿੱਚ ਔਰ ਪੰਜਾਬੀ ਵਿੱਚ ਸਕਰੀਨ ਤੇ ਲਿਖੀ ਮਿਲ ਜਾਵੇਗੀ। ਅਲਹਮਦੁ ਲਿল্ਲਾਹਿ ਰੱਬਿਲ ਆਲਮੀਨ, ਅਲਹਮਦੁ ਲਿল্ਲਾਹਿ ਰੱਬਿਲ ਆਲਮੀਨ, ਅਲਹਮਦੁਲਿল্ਲਾਹਿ ਰੱਬਿਲ ਆਲਮੀਨ, ਅਲਹਮਦੁਲਿল্ਲਾਹਿ ਰੱਬਿਲ ਆਲਮੀਨ। ਇਹ ਹੈ ਬਹੁਤ ਛੋਟੀ ਤੇ ਤਾਕਤਵਰ Kalam ਜੋ ਅਰਬੀ ਭਾਸ਼ਾ ਵਿੱਚ ਹੈ। ਇਸ ਦਾ ਮਤਲਬ ਹੈ ਅਲਹਮਦੁਲਿল্ਲਾਹਿ ਰੱਬਿਲ ਆਲਮੀਨ ਕਿ ਹੇ ਪਰਮਾਤਮਾ, ਸਾਰੀਆਂ ਤਾਰੀਫਾਂ ਉਸ ਅੱਲਾ, ਉਸ ਰੱਬ ਲਈ ਬਣੀਆਂ ਨੇ। ਸਾਰੀਆਂ ਤਾਰੀਫਾਂ ਉਸ ਅੱਲਾ ਪਾਕ ਲਈ ਬਣੀਆਂ ਨੇ ਜੋ ਕੁੱਲ ਆਲਮ, ਪੂਰੀ ਦੁਨੀਆ ਦਾ ਮਾਲਕ ਹੈ, ਤੇ ਤੇਰਾ ਬਹੁਤ ਬਹੁਤ ਸ਼ੁਕਰ ਹੈ।
ਇਸ ਦਾ ਇਹ ਮਤਲਬ ਹੈ। ਔਰ ਇਸ Kalam ਨੂੰ ਸੱਚੇ, ਮਿਹਨਤੀ, ਇਮਾਨਦਾਰ ਇਨਸਾਨ ਬਣ ਕੇ ਪੜ੍ਹੋ ਤੇ ਬਹੁਤ ਸਾਰੀਆਂ ਮੁਸ਼ਕਲਾਂ ਤੋਂ ਮੁਕਤ ਹੋਵੋਗੇ। ਔਰ ਤੁਸੀਂ ਜੋ ਵੀ Kalam, Path, Manter, Jaap ਕਰਦੇ ਹੋ, ਉਸ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਰਹਿਮਤਾਂ, ਨਿਆਮਤਾਂ ਔਰ ਫਜ਼ੀਲਤਾਂ ਮਿਲਣਗੀਆਂ। ਤੁਹਾਡੇ ਤੇ ਰੂਹਾਨੀ ਫੈਜ਼ ਵੀ ਜਾਰੀ ਹੋਣਗੇ ਔਰ ਤੁਹਾਡੀ ਕੀਤੀ ਹੋਈ ਮਿਹਨਤ ਦਾ ਫਲ ਵੀ ਤੁਹਾਨੂੰ ਮਿਲੇਗਾ। ਸੋ ਦੋਸਤੋ, ਮਿਲਾਂਗੇ ਅਗਲੀ ਵੀਡੀਓ ਵਿੱਚ। ਆਪ ਸਭ ਨੂੰ ਸਲਾਮ।